ਮੂੰਹ ਮੋੜ ਦਿੰਦੀ ਹੈ। ਲੋਕਾਂ ਦੀਆਂ, ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਹੀ ਸੰਜੀਦਾ ਢੰਗ ਨਾਲ ਪੇਸ਼ ਕਰਨ ਵਾਲੀ ਇਹ ਸ਼ਾਇਰਾ ਬੀਬਾ ਸਰਬਜੀਤ ਕੌਰ ਜੱਸ ਸਾਡੇ ਰੂਬਰੂ ਨੇ। ਬੇਸ਼ੱਕ ਪਟਿਆਲੇ ਰਹਿੰਦੇ ਨੇ, ਪਰ ਬੜੀ ਦੇਰ ਤੋਂ ਇਹਨਾਂ ਦੀ ਕਦੇ ਹਾਜ਼ਰੀ ਇਸ ਮੰਚ ਦੇ ਵਿੱਚ ਨਹੀਂ ਲੱਗੀ। ਪਤਾ ਨਹੀਂ ਸ਼ਾਇਦ ਕੌਰ ਜੀ ਜੱਸ।
ਬਹੁਤ ਬਹੁਤ ਸਤਿਕਾਰ। ਮੈਂ ਇੱਕ ਇੱਕ ਸ਼ਖਸੀਅਤ ਦਾ ਨਾਂ ਲੈ ਕੇ ਸਮਾਂ ਅਜਾਈਂ ਨਹੀਂ ਗਵਾਵਾਂਗੀ। ਬਾਕੀ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦੀ ਹਾਂ, ਬਲਬੀਰ ਜਲਾਲਾਬਾਦੀ ਜੀ ਨੇ ਜਿਹੜਾ ਕਿਹਾ ਕਿ ਮੈਂ ਬਹੁਤ ਘੱਟ ਸਮਾਗਮਾਂ ਦੇ ਵਿੱਚ ਜਾਂਦੀ ਹਾਂ, ਮੇਰੀਆਂ ਕੁਛ ਘਰੇਲੂ ਮੁਸੀਬਤਾਂ ਵੀ ਨੇ, ਸਮੱਸਿਆਵਾਂ ਵੀ ਨੇ, ਜਿਨ੍ਹਾਂ ਦੇ ਵਿੱਚ ਅੱਜ ਕੱਲ੍ਹ ਮੈਂ ਥੋੜ੍ਹਾ ਜਿਹਾ ਜ਼ਿਆਦਾ ਬਿਜ਼ੀ ਹਾਂ, ਬਹੁਤ ਜ਼ਿਆਦਾ ਰੁੱਝੀ ਹੋਈ ਹਾਂ। ਤੇ ਉਮੀਦ ਹੈ ਕਿ ਹੌਲੀ ਹੌਲੀ ਇਹਨਾਂ ਵਿੱਚੋਂ ਬਾਹਰ ਨਿਕਲੂੰਗੀ ਤੇ ਫਿਰ ਮੈਂ ਸਾਹਿਤਕ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਹੈ ਉਹ ਆਪਣੀ ਸ਼ਮੂਲੀਅਤ ਕਰਦੀ ਰਹੂੰਗੀ, ਆਇਆ ਕਰਾਂਗੀ। ਗਿਆਨਦੀਪ ਸਾਹਿਤ ਬਹੁਤ ਸਤਿਕਾਰ ਹੈ। ਕਾਫੀ ਸਮਾਂ ਪਹਿਲਾਂ ਵੀ ਮੈਂ ਇੱਥੇ ਆਉਂਦੀ ਰਹੀ ਹਾਂ, ਇਹਨਾਂ ਦੇ ਨਾਲ, ਇਹਨਾਂ ਦੇ ਲਈ ਵੀ ਬਹੁਤ ਸਤਿਕਾਰ ਹੈ ਤੇ ਜ਼ਰੂਰ ਮੈਂ ਸ਼ਾਮਲ ਹੋਇਆ ਕਰਾਂਗੀ। ਤੇ ਆਪਣੀ ਇੱਕ ਰਚਨਾ ਦੇ ਦੋ ਚਾਰ ਬੰਦ ਨੇ, ਉਹ ਸਾਂਝੇ ਕਰੂੰਗੀ। ਮੈਂ ਉਹ ਨਹੀਂ ਹਾਂ, ਮੈਂ ਉਹ ਨਹੀਂ ਹਾਂ ਜੋ ਪਰਚ ਜਾਵਾਂਗੀ ਗਹਿਣਿਆਂ ਗੱਟਿਆਂ ਨਾਲ, ਸੱਤ ਰੰਗੇ ਦੁਪੱਟਿਆਂ ਨਾਲ। ਮੈਂ ਉਹ ਨਹੀਂ ਹਾਂ ਜੋ ਪਰਚ ਜਾਵਾਂਗੀ ਗਹਿਣਿਆਂ ਗੱਟਿਆਂ ਨਾਲ, ਸੱਤ ਰੰਗੇ ਦੁਪੱਟਿਆਂ ਨਾਲ। ਸਾਂਭ ਕੇ ਰੱਖ ਮਾਂ ਨਾਨੀ ਦੀ ਦਿੱਤੀ ਸੰਦੂਕੜੀ 'ਚ ਹਰੇ, ਨੀਲੇ ਤੇ ਲਾਲ ਰੰਗ, ਮੈਂ ਆਪਣੀ ਹੀ ਰਤ ਸੰਗ ਰੂਹ ਰੰਗਣੀ ਹੈ। ਨਾ ਪੜ੍ਹਾ ਮੈਨੂੰ ਰਵਾਇਤਾਂ ਦਾ ਘਸਿਆ ਪਿਟਿਆ ਕਾਇਦਾ, ਝੂਠ ਕਹਿੰਦਾ ਹੈ ਇਹ ਕਿ ਧੱਦਾ ਧੱਕਾ ਹੁੰਦੀਆਂ ਨੇ ਕੁੜੀਆਂ, ਜਿਨ੍ਹਾਂ ਦੇ ਵੱਜਦਿਆਂ ਮੂਧੇ ਮੂੰਹ ਡਿੱਗ ਜਾਂਦੀਆਂ ਖਾਨਦਾਨ ਦੀਆਂ ਸਰਦਾਰੀਆਂ ਤੇ ਸ਼ਮਲੇ ਵਾਲੀਆਂ ਪੱਗਾਂ।
ਵਾਹ ਜੀ।
ਨਹੀਂ ਮਾਂ, ਧੱਦਾ ਧਰਤੀ ਦਾ ਸੁਹੱਪਣ ਹੁੰਦੀਆਂ ਨੇ ਕੁੜੀਆਂ, ਧੱਦਾ ਧਰੇਕਾਂ ਹੁੰਦੀਆਂ ਨੇ ਕੁੜੀਆਂ, ਜਿਨ੍ਹਾਂ ਸਿਰ ਹੁੰਦੀ ਹੈ ਵਕਤ ਦੀ ਧੁਆਂਖੀ ਹਵਾ ਨੂੰ ਧੋਣ ਦੀ ਜ਼ਿੰਮੇਵਾਰੀ। ਤੂੰ ਮੈਨੂੰ ਧੋ ਲੈਣ ਦੇ ਕੋਝੇ ਵਰਤਾਰਿਆਂ ਵੱਲੋਂ ਨੂਰੋਂ ਬੇਨੂਰ ਕੀਤੇ ਸੂਰਜੇ ਦਾ ਮੁਖ, ਤੇ ਉਹ ਜੋ ਕਹਿ ਰਹੇ ਨੇ ਬਾਹਾਂ ਉਲਾਰ ਉਲਾਰ ਕਿ ਸੜਕਾਂ ਤੇ ਅੱਗ ਤੁਰੀ ਆਉਂਦੀ ਹੈ, ਦੱਸੀਏ ਉਹਨਾਂ ਗਿਆਨ ਵਿਹੂਣੇ ਲੋਕਾਂ ਨੂੰ ਕਿ ਬਹੁਤ ਗਹਿਰਾ ਰਿਸ਼ਤਾ ਹੁੰਦਾ ਔਰਤਾਂ ਦਾ ਘਰਾਂ ਦੇ ਚੁੱਲ੍ਹਿਆਂ ਨਾਲ।
ਬਹੁਤ, ਬਹੁਤ, ਬਹੁਤ ਅੱਛਾ।
ਕਿ ਅੱਗ ਰੌਸ਼ਨੀ ਹੈ, ਰਿਜ਼ਕ ਹੈ, ਅੱਗ ਹਵਸ ਨਹੀਂ ਹੁੰਦੀ ਤੇ ਨਾ ਹੀ ਹੁੰਦੀ ਹੈ ਤੇਜ਼ਾਬ। ਤੇ ਐਵੇਂ ਵਹਿਮ ਹੈ ਤਾਜਦਾਰ ਨੂੰ ਵੀ, ਤੇ ਐਵੇਂ ਵਹਿਮ ਹੈ ਤਾਜਦਾਰ ਨੂੰ ਵੀ ਕਿ ਸੁੱਤਾ ਹੋਇਆ ਹੈ ਸਮਾਜ ਦਾ ਅੱਧਾ ਹਿੱਸਾ, ਵਿਅਸਤ ਹੈ ਆਪਣੇ ਹੀ ਜਿਸਮਾਂ ਨੂੰ ਸ਼ਿੰਗਾਰਨ ਤੇ ਤਰਾਸ਼ਣ ਵਿੱਚ, ਕਿ ਬਿੰਦੀ ਦੀ ਪੱਟੀ ਬੰਨ੍ਹ ਕੇ ਬੰਦ ਕੀਤੀ ਹੋਈ ਹੈ ਉਹਨਾਂ ਨੇ ਆਪਣੀ ਤੀਜੀ ਅੱਖ। ਨਹੀਂ, ਹੁਣ ਉਹ ਦੇਖ ਸਕਦੀਆਂ ਨੇ, ਹੁਣ ਉਹ ਦੇਖ ਸਕਦੀਆਂ ਨੇ ਰਸੋਈ ਦੀ ਖਿੜਕੀ ਚੋਂ ਦੇਸ਼ ਦੀ ਰਾਜਨੀਤੀ, ਕਿ ਅਸੀਂ ਪੌਣੀ ਸਦੀ ਬਾਅਦ ਵੀ ਕੱਢ ਨਹੀਂ ਸਕੇ, ਕਿ ਅਸੀਂ ਪੌਣੀ ਸਦੀ ਬਾਅਦ ਵੀ ਕੱਢ ਨਹੀਂ ਸਕੇ ਸੰਸਦ ਦੀ ਛੱਤ ਹੇਠੋਂ ਧਰਮ ਦੇ ਠੁੰਮਣੇ।
ਬਹੁਤ ਖੂਬ, ਬਹੁਤ ਅੱਛਾ।
ਮੈਂ ਉਹ ਨਹੀਂ ਹਾਂ ਤੈਰਾਕ ਜੋ ਰਾਜਨੀਤੀ ਦੇ ਜ਼ਹਿਰੀ ਪਾਣੀਆਂ ਤੋਂ ਡਰਦੀ, ਕਰ ਲਵਾਂਗੀ ਸਮਝੌਤਾ ਲੋਕਤੰਤਰ ਦੀ ਸਿਉਂਕ ਲੱਗੀ ਬੇੜੀ ਦੇ ਫੱਟਿਆਂ ਨਾਲ। ਇਹ ਸਾਜ਼ਿਸ਼ ਤੇ ਸਿਆਸਤ ਦਾ ਹਨੇਰਾ ਹੈ ਮਾਂ, ਇਹ ਸਾਜ਼ਿਸ਼ ਤੇ ਸਿਆਸਤ ਦਾ ਹਨੇਰਾ ਹੈ ਮਾਂ, ਮਿਟ ਜਾਏਗਾ ਜਗਦੇ ਤੇ ਦਗਦੇ ਸ਼ਬਦਾਂ ਦੇ ਚਾਰ ਕੁ ਛੱਟਿਆਂ ਨਾਲ। ਮੈਂ ਉਹ ਨਹੀਂ ਹਾਂ ਜੋ ਪਰਚ ਜਾਵਾਂਗੀ ਗਹਿਣਿਆਂ ਗੱਟਿਆਂ ਨਾਲ, ਸੱਤ ਰੰਗੇ ਦੁਪੱਟਿਆਂ ਨਾਲ। ਮੈਂ ਉਹ ਨਹੀਂ।
ਬਹੁਤ ਅੱਛਾ।